ਫਤਮ ਨਗਰ ਦੇ ਅਧੀਨ ਪੈਂਦੇ ਮਾਡਲ ਟਾਊਨ ਵਿਖੇ 올 ਇੰਡੀਆ ਜਗਤਾਰ ਸਿੰਘ ਮੈਮੋਰੀ ਹਾਕੀ ਟੂਰਨਾਮੈਂਟ ਦੇ ਸਮਾਧਾਰਾ ਦੇ ਵੱਲੋਂ ਇੱਕ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਹੋਣ ਵਾਲੇ 16 ਦਸੰਬਰ ਨੂੰ ਹਾਕੀ ਟੂਰਨਾਮੈਂਟ ਦੀ ਰੂਪਰੇਖਾ ਤਿਆਰ ਕੀਤੀ ਗਈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਐਡਵੋਕੇਟ ਗੁਰਿੰਦਰ ਪ੍ਰੇਮ ਸਿੰਘ ਨੇ ਕੀ ਦੱਸਿਆ ਉਸ ਸੰਦੇਸ਼ ਇਹ ਲੁਧਿਆਣਾ ਪੀਯੂ ਐਸਟ੍ਰੋਟਾਫ ਗਰਾਊਂਡ ਤੇ ਪ੍ਰਥੀਪਾਲ ਸਪੋਰਟ ਸਟੇਡੀਅਮ ਵਿੱਚ ਖੇਡਿਆ ਜਾਏਗਾ ਇਸ ਵਿੱਚ 16 ਤੋਂ 20 ਦਸੰਬਰ ਹੈ 5 ਦਿਨ ਟੂਰਨਾਮੈਂਟ ਚੱਲੇਗਾ ਤੇ ਇਸ ਵਿੱਚ 8 ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ ਹਿੰਦੁਸਤਾਨ ਦੀਆਂ ਚੋਟੀ ਦੀਆਂ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ ਤੇ ਇਸ ਜਿਹੜਾ ਹੈਗਾ ਪਹਿਲੇ 3 ਦਿਨ ਲੀਗ ਚੱਲੂਗੀ ਆਖਰੀ 2 ਦਿਨ ਸੈਮੀਫਾਈਨਲ ਤੇ ਫਾਈਨਲ ਹੋਊਗਾ ਇਨਾਗੂਰੇਸ਼ਨ ਇਹਦੀ ਕਰਨਗੇ ਆਪਣੇ ਡਾਕਟਰ ਸ਼੍ਰੀ ਡਾਕਟਰ ਸਤਵੀਰ ਸਿੰਘ ਗੋਸਲ ਵੀਸੀ ਪੀਯੂ ਸ਼੍ਰੀ ਅਮਰਦੀਪ ਸਿੰਘ ਰਾਏ ਡੀਜੀਪੀ ਪੰਜਾਬ ਪੁਲਿਸ ਤੇ ਸਾਡੇ ਤੀਸਰੇ ਚੀਫ ਗੈਸਟ ਹੋਣਗੇ ਇਸ ਚ ਆਪਣਾ ਐਮਐਲਏ ਜੀਵਨ ਸਿੰਘ ਜੀ ਸੰਗੋਵਾਲ ਤੇ ਸ਼੍ਰੀ ਹਮਾਸ਼ੂ ਦੇਨ ਡੀਸੀ ਲੁਧਿਆਣਾ ਉਹ ਵੀ ਖਾਸ ਤੌਰ ਤੇ ਮਹਿਮਾਨ ਵਜੋਂ ਇਸ ਓਪਨਿੰਗ ਸੈਰਮਨੀ 'ਚ ਸ਼ਰਕਤ ਕਰਨਗੇ ਇਹ ਹਰੇਕ ਮੈਚ ਦੇ ਵਿੱਚ ਸੋਸ਼ਲ ਪਰਸਨੈਲਿਟੀਆਂ ਨੇ ਲੁਧਿਆਣੇ ਦੀਆਂ ਟਾਪ ਬਿਊਰੋਕਰੇਟਸ ਨੇ ਉਹ ਇਸ ਇਸ ਟੂਰਨਾਮੈਂਟ ਦਾ ਚੀਫ ਗੈਸਟ ਹੋਣਗੇ ਹਰੇਕ ਮੈਚ 'ਚ ਅਸੀਂ ਕੈਸ਼ ਪ੍ਰਾਈਜ਼ ਦੇਵਾਂਗੇ ਸੈਰਮਨੀ ਹੋਊਗੀ ਪਲੇਅਰ ਆਫ ਦਾ ਮੈਚ ਸੈਰਮਨੀ ਹੋਊਗੀ ਤੇ ਉਸ ਤੋਂ ਬਾਅਦ ਸੈਮੀਫਾਈਨਲ ਦੇ ਵਿੱਚ ਵੀ ਸਾਡੇ ਇੰਡਸਟਰੀਅਲਿਸਟ ਨੇ ਸ਼੍ਰੀ ਸੁਖਵੰਤ ਸਿੰਘ ਜੀ ਪੱਦਾ ਨੇ ਉਹ ਹੋਣਗੇ ਇੱਕ ਮੈਚ ਦੇ ਮੁੱਖ ਬਹਿਮਾਨ ਤੇ ਕਲੋਜ਼ਿੰਗ ਸੈਰਮਨੀ ਚ ਸਾਡੇ ਵੱਲੋਂ ਸ਼੍ਰੀ ਸੰਜੀਵ ਰੋੜਾ ਜੀ ਕੈਬਨਿਟ ਮੰਤਰੀ ਨੇ ਸ਼੍ਰੀ ਕੁਲਵੰਤ ਸਿੰਘ ਸਿੱਧੂ ਸ਼੍ਰੀ ਪੱਪੀ ਪ੍ਰੈਸਰ ਜੀ ਸ਼ੋਕ ਪ੍ਰੈਸਰ ਜੀ ਹੋਣਗੇ ਸ਼੍ਰੀ ਬਲਦੇਵ ਸਿੰਘ ਜੀ ਦਰੋਣਾਚਰੇ ਵਾਡੀ ਹੋਣਗੇ ਸ਼੍ਰੀ ਹਰਦੀਪ ਸਿੰਘ ਜੀ 올ੰਪੀਅਨ ਵੀ ਸ਼ਰਕਤ ਕਰਨਗੇ ਸੁਖਵੀਰ ਸਿੰਘ ਗਰੇਵਾਲ ਵੀ 올ੰਪੀਅਨ ਇਹ ਸ਼ਰਕਤ ਕਰਨਗੇ ਤੇ ਉਸ ਔਰ ਕਲੋਜ਼ਿੰਗ ਚ ਸ੍ਰੀ ਸਰਦਾਰ ਹਰਵਿੰਦਰ ਸਿੰਘ ਜੀ ਸਰਾ ਅਤੇ ਸ੍ਰੀ ਗੁਰਜਾਦ ਗੁਜਾਰ ਸਿੰਘ ਜੀ ਬਲਿੰਗ ਜੋ ਕਿ ਲੀਡਿੰਗ ਐਨ ਆਰ ਆਈਸ ਨੇ ਕੈਨੇਡਾ ਦੇ ਉਹਨਾਂ ਨੂੰ ਅਸੀਂ ਲਾਈਫਟਾਈਮ ਅਚੀਵਮੈਂਟ ਅਵਾਰਡ ਦੇਵਾਂਗੇ ਪੰਜਾਬ ਸਰਕਾਰ ਵੱਲੋਂ ਟੂਰਨਾਮੈਂਟ ਕਮੇਟੀ ਦੇ ਬਿਹਾਫ ਤੇ ਉਹਨਾਂ ਦੀ ਸਪੋਰਟਸ ਪਤੀ ਅਚੀਵਮੈਂਟਸ ਕਰਨੀ ਸਪੋਰਟ ਕਰਨੀ ਪੈਟਰੋਨੇਜ ਕਰਨੀ ਸਪੋਰਟਸ ਨੂੰ ਤੇ ਹਾਕੀ ਨੂੰ ਸੋ ਟੀਮਾਂ ਸਾਡੀਆਂ 15 ਤਰੀਕ ਨੂੰ ਰਿਪੋਰਟ ਕਰਨਗੀਆਂ ਸੋ 10 ਵਜੇ ਪਹਿਲਾ ਮੈਚ ਹੋਊਗਾ 16 ਤਰੀਕ ਨੂੰ ਸੋ ਪਹਿਲੇ ਦਿਨ 4 ਮੈਚ ਦੂਸਰੇ ਦਿਨ ਵੀ 4 ਮੈਚ ਤੀਸਰੇ ਦਿਨ 4 ਮੈਚ ਉਸ ਤੋਂ ਬਾਅਦ ਸੈਮੀਫਾਈਨਲ ਤੇ ਫਾਈਨਲ ਤੇ ਕੈਸ਼ ਪ੍ਰਾਈਜ਼ ਦਿੱਤੇ ਜਾਣਗੇ ਪਲੇਅਰਾਂ ਨੂੰ ਤੇ ਪਹਿਲੇ 3 ਟੀਮਾਂ ਨੂੰ ਅਸੀਂ ਕੈਸ਼ ਪ੍ਰਾਈਜ਼ ਦੇਵਾਂਗੇ ਸਾਡਾ ਸਾਰੇ ਟੂਰਨਾਮੈਂਟ ਦਾ ਬਜਟ ਕੈਸ਼ ਪ੍ਰਾਈਜ਼ ਦਾ 2 ਲੱਖ ਦੇ ਕਰੀਬ ਹੈਗਾ ਬਹੁਤ ਬਹੁਤ ਧੰਨਵਾਦ ਜੀ ਦਾ ਨਾਮ ਅਜੀਤਪਾਲ ਸਿੰਘ ਪੁੰਨੀਆਂ ਜੀ ਮੈਂ ਪੀਏਯੂ ਸਪੋਰਟਸ ਐਸੋਸੀਏਸ਼ਨ ਦਾ ਚੀਫ ਆਰਗੇਨਾਈਜ਼ਰ ਹਾਂ ਤੇ ਅਸੀਂ ਇਸ ਟੂਰਨਾਮੈਂਟ ਨੂੰ ਪਹਿਲੇ ਦਿਨ ਤੋਂ ਜਦੋਂ ਪਹਿਲਾ ਟੂਰਨਾਮੈਂਟ ਹੋਇਆ ਸੀ ਅਸੀਂ ਇਹਨਾਂ ਦਾ ਪੂਰੀ ਹੈਲਪ ਕੋ-ਆਰਗੇਨਾਈਜ਼ਰ ਇਹਨਾਂ ਦੇ ਇਹਨਾਂ ਦੀ ਪੂਰੀ ਹੈਲਪ ਕਰ ਰਹੇ ਆ ਅਸੀਂ ਦੋ ਟੂਰਨਾਮੈਂਟ ਇੰਟਰਨੈਸ਼ਨਲ ਕਰਾ ਚੁੱਕੇ ਆ ਜੀ ਜਗਤਾਰ ਬਾਹਰੋਂ ਫੋਰਨ ਤੋਂ ਟੀਮਾਂ ਆ ਚੁੱਕੀਆਂ ਆ ਪਾਕਿਸਤਾਨ ਬੰਗਲਾਦੇਸ਼ ਤੇ ਹੌਲੀ ਹੌਲੀ ਹੁਣ ਅਸੀਂ ਅਗਲਾ ਵੀ ਇੰਟਰਨੈਸ਼ਨਲ ਬਣਾਵਾਂਗੇ ਇਹ 16 ਨੂੰ ਸ਼ੁਰੂ ਹੋ ਰਿਹਾ ਜੀ ਤੇ ਇਹ 8 ਟੀਮਾਂ ਜੀ 올 ਓਵਰ ਇੰਡੀਆ ਤੋਂ ਆ ਰਹੀਆਂ ਕੁਰਖੇਤਰ ਤੋਂ ਲਖਨਊ ਤੋਂ ਸਰਜੀਤ ਅਕੈਡਮੀ ਅੰਮ੍ਰਿਤਸਰ ਤੋਂ ਤੇ ਇਹ ਇਹ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਰਹਿਣ ਸਹਨ ਦੇ ਪੂਰੇ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਇਹ ਕੈਰ ਰੁਖਸਾਨ ਘਰ ਚ ਰੋਟੀ ਪਾਣੀ ਬੈਡਿੰਗ ਸਾਰੀ ਵਧੀਆ ਦਵਾਂਗੇ ਇਹਨਾਂ ਨੂੰ ਪਲੇਅਰਸ ਨੂੰ ਤੇ ਜਿਹੜੇ ਆਫੀਸ਼ੀਅਲਸ ਆ ਉਹਨਾਂ ਨੂੰ ਪਾਵਟੇ ਹਸਟੀਚ ਰੂਮ ਚ ਕਰਾਇਆ ਇੰਤਜ਼ਾਮ ਉਹਨਾਂ ਦਾ ਸਾਰਾ ਵਧੀਆ ਇਹਦੇ ਵਿੱਚ ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਟਰਨਮੈਂਟ ਜਿਹੜਾ ਕਰਾਉਣ ਜਾ ਰਹੇ ਹਾਂ ਉਦੇ ਸਾਰੇ ਇੰਤਜ਼ਾਮ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ ਔਰ ਟੀਮਾਂ ਨੇ ਕਨਫਰਮ ਕਰ ਦਿੱਤਾ ਉਹਨਾਂ ਦੇ ਰਹਿਣ ਦਾ ਖਾਣ ਪੀਣ ਦਾ ਸਾਰਾ ਇੰਤਜ਼ਾਮ ਕਰ ਲਿਆ ਔਰ ਸਾਨੂੰ ਹੋਪ ਹੈ ਕਿ ਉਹ ਬਹੁਤ ਹੀ ਵਧੀਆ ਢੰਗ ਦੇ ਨਾਲ ਅਸੀਂ ਉਹਨੂੰ ਸੰਬੰਧ ਕਰਾਂਗੇ ਇਹਦੇ ਵਿੱਚ 8 ਟੀਮਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਜੀ ਹੌਕੀ ਅਕੈਡਮੀ ਦੀ ਹੈ ਈਵਨ ਸੰਸਾਰਪੁਰ ਹੌਕੀ ਅਕੈਡਮੀ ਵੀ ਆ ਰਹੀ ਹੈ ਉਹਦੇ ਵਿੱਚ ਔਰ ਉਹਨਾਂ ਦੇ ਲੀਗ ਕਮ ਨੌਕਆਊਟ ਹੈਗਾ ਉਨਾਰੇ ਰੋਜ਼ ਚਾਰ ਮੈਚ ਹੋਇਆ ਕਰਨਗੇ ਔਰ ਫਾਈਨਲ ਵਾਲੇ ਦਿਨ ਚਾਰ ਦਿਨ ਪੰਜ ਦਿਨ ਦਾ ਟੂਰਨਾਮੈਂਟ ਹੈ ਔਰ ਪੰਜਵੇਂ ਦਿਨ ਅਸੀਂ ਉਹਦਾ ਜਿਹੜਾ ਫਾਈਨਲ ਮੈਚ ਕਰਾਵਾਂਗੇ ਔਰ ਰਾਦਰ ਉਹਦੇ ਵਿੱਚ ਪ੍ਰਾਈਜ਼ ਮਨੀ ਵੀ ਰੱਖਿਆ ਹੋਇਆ ਜਿਹੜੇ ਪਲੇਅਰਸ ਜਾਂ ਜਿਹੜੀਆਂ ਟੀਮਾਂ ਅੱਛੀਆਂ ਪਰਫਾਰਮ ਕਰ ਗਿਆ ਉਹਨਾਂ ਨੂੰ ਅਸੀਂ ਕੈਸ਼ ਅਵਾਰਡ ਵੀ ਦੇਵਾਂਗੇ ਮੈਸੇਜ ਕੀ ਦਿੰਦੇ ਜਾਂਦੇ ਬਾਕੀ ਦੇ ਜਿਹੜੇ ਲਵਰ ਨੇ ਹਾਕੀ ਲਵਰ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੀਦਾ ਅਸੀਂ ਤਾਂ ਦੇਖੋ ਜੀ ਸਭ ਤੋਂ ਵੱਡੀ ਗੱਲ ਹੈ ਪੰਜਾਬ ਦੀ ਇਹ ਹੈ ਹਾਕੀ ਹੈਗੀ ਔਰ ਇਹਨ ਵਤ ਵਤ ਖੇਲਣ ਜਿਹੜੇ ਡਿਸਟ੍ਰਿਕਟ ਜਿਹੜੇ ਨੇ ਜਿਹੜੇ ਭੁੱਲਦੇ ਜਾ ਰਹੇ ਹਾਕੀ ਨੂੰ ਅਸੀਂ ਚਾਹੁੰਦੇ ਆ ਵੀ ਉਹ ਰਿਵਾਈਵਲ ਦੁਬਾਰਾ ਉਸੇ ਹੀ ਗਲੈਮਰ ਦੇ ਵਿੱਚ ਜਿਵੇਂ ਇੰਡੀਆ ਅੱਗੇ 올림픽 ਦੇ ਵਿੱਚ 골ਡ ਮੈਡਲ ਲੈ ਕੇ ਆਉਂਦਾ ਸੀ ਉਦਾਂ ਹੀ ਲੈ ਕੇ ਆਵੇ ਅਸੀਂ ਸਾਡੀ ਇਹ ਕੋਸ਼ਿਸ਼ ਆ ਵੀ ਉਹਨੂੰ ਮੈਕਸਿਮਮ ਪ੍ਰਮੋਟ ਕਰੀਏ ਇਸਨੂੰ